ਸੈਯਦਨਾ ਇਮਾਮ ਹੁਸੈਨ ਰਜ਼ੀ ਅੱਲਾਹ ਤਾਲਾ ਅਨਹੂ ਦਾ ਸੁਨੇਹਾ ਹੈ ਪੂਰੀ ਦੁਨੀਆ ਦੇ ਲੋਕਾਂ ਦੇ ਨਾਮ ਕਿ ਇੱਜ਼ਤ ਦੇ ਨਾਲ ਜ਼ਿੰਦਗੀ ਗੁਜ਼ਾਰੋ, ਲੋਕਾਂ ਦਾ ਜੀਣਾ ਹਰਾਮ ਨਾ ਕਰੋ, ਆਪ ਵੀ ਇੱਜ਼ਤ ਨਾਲ ਗੁਜ਼ਾਰੋ, ਦੂਸਰਿਆਂ ਨੂੰ ਵੀ ਇੱਜ਼ਤ ਵਾਲਾ ਰਹਿਣ ਦਿਓ। ਆਪ ਵੀ ਚੰਗੀ ਤਰ੍ਹਾਂ ਜ਼ਿੰਦਗੀ ਗੁਜ਼ਾਰੋ, ਦੂਸਰਿਆਂ ਨੂੰ ਵੀ ਚੰਗੀ ਗੁਜ਼ਾਰਨ ਦਿਓ। ਅੱਜ ਹਰ ਬੰਦਾ ਇਹ ਚਾਹੁੰਦਾ ਹੈ ਕਿ ਮੈਂ ਦੂਸਰੇ ਦੀ ਜ਼ਿੰਦਗੀ ਨੂੰ ਨਰਕ ਬਣਾਵਾਂ, ਆਪਣੀ ਜ਼ਿੰਦਗੀ ਚੰਗੀ ਗੁਜ਼ਾਰਾਂ। ਯਾਦ ਰੱਖੋ, ਜਿਨ੍ਹਾਂ ਨੇ ਇਹ ਸੋਚਿਆ ਕਿ ਅਸੀਂ ਦੂਸਰਿਆਂ ਦੀ ਜ਼ਿੰਦਗੀ ਖਰਾਬ ਕਰਾਂਗੇ, ਜੋ ਇਹ ਚਾਹੁੰਦੇ ਨੇ ਕਿ ਦੂਸਰਿਆਂ ਦੇ ਬੱਚੇ ਨਸ਼ੇ ਤੇ ਲੱਗ ਜਾਣ, ਜੋ ਇਹ ਚਾਹੁੰਦੇ ਨੇ ਕਿ ਦੂਸਰਿਆਂ ਦਾ ਘਰ ਉੱਜੜ ਜਾਵੇ, ਤੇ ਕਾਵਾਂ ਦੇ ਕਹਿਣ ਨਾਲ ਢੱਗੇ ਨਹੀਂ ਮਰਦੇ, ਕਾਵਾਂ ਦੇ ਕਹਿਣ ਨਾਲ ਢੱਗੇ ਨਹੀਂ ਮਰਦੇ। ਲੇਕਿਨ ਜਿਹੜੇ ਦੂਜਿਆਂ ਲਈ ਉਮੀਦਾਂ ਲਾਈ ਬੈਠੇ ਨੇ ਤੇ ਉਹ ਜੋ ਦਿਲ 'ਚ ਬੁਰਾਈ ਸੋਚ ਰਹੇ ਨੇ, ਬੁਰਾਈ ਉਹਨਾਂ ਤੱਕ ਵਾਪਸ ਆ ਕੇ ਰਹਿਣੀ ਹੈ। ਕਿਉਂਕਿ ਨੇਕੀ ਔਰ ਬੁਰਾਈ 'ਚ ਇੱਕ ਚੰਗੀ ਗੱਲ ਹੈ। ਨੇਕੀ ਔਰ ਬੁਰਾਈ 'ਚ ਕੀ ਚੰਗੀ ਗੱਲ ਹੈ ਜੀ? ਕਿ ਜਦ ਤੁਸੀਂ ਨੇਕੀ ਕਰਦੇ ਹੋ ਨਾ, ਨੇਕੀ ਤੁਰਨ ਲੱਗ ਪੈਂਦੀ ਹੈ। ਮਿਸਾਲ ਦੇ ਤੌਰ ਤੇ ਅੱਜ ਤੁਸੀਂ ਕਿਸੇ ਗਰੀਬ ਨੂੰ ਖਾਣਾ ਖਿਲਾਇਆ, ਅੱਜ ਤੁਸੀਂ ਕਿਸੇ ਭਟਕੇ ਨੂੰ ਰਸਤਾ ਦਿਖਾਇਆ, ਅੱਜ ਕਿਸੇ ਰੋਂਦੇ ਨੂੰ ਤੁਸੀਂ ਹਸਾ ਦਿੱਤਾ, ਅੱਜ ਕਿਸੇ ਮਾਯੂਸ ਨੂੰ ਤੁਸੀਂ ਹਿੰਮਤ ਦੇ ਦਿੱਤੀ, ਤੁਹਾਡੀ ਨੇਕੀ ਹੈ, ਉਹ ਤੁਰ ਪਈ ਹੈ। ਆਖਰ ਤੁਰਦੇ ਤੁਰਦੇ ਇੱਕ ਦਿਨ ਤੁਹਾਡੇ ਕੋਲ ਵਾਪਸ ਆਣੀ ਹੈ, ਔਰ ਐਸੀ ਜਗ੍ਹਾ ਵਾਪਸ ਆਣੀ ਹੈ ਜਦੋਂ ਤੁਹਾਨੂੰ ਬੜੀ ਜ਼ਰੂਰਤ ਹੋਏਗੀ ਨੇਕੀ ਦੀ। ਇਸੀ ਤਰ੍ਹਾਂ ਬੁਰਾਈ ਵੀ ਹੈ। ਅੱਜ ਤੁਸੀਂ ਕਿਸੇ ਨਾਲ ਠੱਗੀ ਮਾਰੀ, ਅੱਜ ਕਿਸੇ ਦੀ ਭੈਣ ਦੀ ਇੱਜ਼ਤ ਖਰਾਬ ਕੀਤੀ, ਅੱਜ ਕਿਸੇ ਦੇ ਨਾਲ ਬੇਈਮਾਨੀ ਕੀਤੀ, ਅੱਜ ਕਿਸੇ ਦੀ ਜਗ੍ਹਾ ਤੇ ਕਬਜ਼ਾ ਕੀਤਾ, ਅੱਜ ਕਿਸੇ ਨੂੰ ਬਿਮਾਰੀ ਤੋਂ ਡਰਾਇਆ ਹੈ। ਔਰ ਯਾਦ ਰੱਖੋ, ਇਹ ਬੁਰਾਈ ਵੀ ਚੱਲਦੀ ਰਹਿਣੀ ਹੈ। ਉਦਣ ਮੱਥੇ ਲੱਗਣੀ ਹੈ ਜਿਸ ਦਿਨ ਸਭ ਤੋਂ ਜ਼ਿਆਦਾ ਜ਼ਰੂਰਤ ਹੋਏਗੀ ਮਦਦ ਦੀ, ਉਦਣ ਤੁਹਾਡੇ ਮੱਥੇ ਲੱਗੇਗੀ, ਤੁਹਾਨੂੰ ਖੂਹ 'ਚ ਡੇਗ ਦੇਗੀ। ਨੇਕੀ ਔਰ ਬੁਰਾਈ 'ਚ ਬੜੀ ਆਦਤ ਹੈ, ਨਾ ਨੇਕੀ ਤੁਰਨ ਤੋਂ ਪਿੱਛੇ ਹਟਦੀ ਹੈ, ਨਾ ਬੁਰਾਈ ਤੁਰਨ ਤੋਂ ਪਿੱਛੇ ਹਟਦੀ ਹੈ। ਇਸ ਲਈ ਜਦ ਵੀ ਅੱਗੇ ਤੋਰਨੀ ਹੋਵੇ, ਨੇਕੀ ਅੱਗੇ ਤੋਰਿਓ, ਬੁਰਾਈ ਨੂੰ ਅੱਗੇ ਨਾ ਤੋਰਿਓ। ਇਹ ਦਿਨ ਬੜੀ ਇੱਜ਼ਤ ਵਾਲੇ ਦਿਨ ਨੇ, ਇਹਨਾਂ ਦਿਨਾਂ 'ਚ ਗਰੀਬਾਂ ਦੀ ਮਦਦ ਕਰੋ। ਆਪਾਂ ਮੈਦਾਨ ਕਰਬਲਾ 'ਚ ਤਾਂ ਨਹੀਂ ਪਹੁੰਚ ਸਕਦੇ, ਉਹ ਦਿਨ ਤਾਂ ਸਾਡੇ ਕੋਲ ਵਾਪਸ ਨਹੀਂ ਆ ਸਕਦੇ, ਲੇਕਿਨ ਆਪਣੇ ਇਮਾਮ ਹੁਸੈਨ ਰਜ਼ੀ ਅੱਲਾਹ ਤਾਲਾ ਅਨਹੂ ਦੀ ਯਾਦ ਦੇ ਵਿੱਚ ਕੁਝ ਐਸੇ ਕੰਮ ਤਾਂ ਕਰ ਸਕਦੇ ਹਾਂ, ਕਿਸੇ ਭਟਕੇ ਨੂੰ ਰਸਤਾ ਤਾਂ ਦਿਖਾ ਸਕਦੇ ਹਾਂ, ਕਿਸੇ ਗਰੀਬ ਨੂੰ ਲੁੱਕ ਕੇ ਜਾ ਕੇ ਚੰਦ ਸਿੱਕੇ ਤਾਂ ਦੇ ਸਕਦੇ ਹਾਂ। ਮੁਹੰਮਦ ਰਸੂਲੁੱਲਾਹ ਨੇ ਫਰਮਾਇਆ ਕਿ ਜਦ ਗਰੀਬ ਦੀ ਮਦਦ ਕਰੋ, ਸੱਜੇ ਹੱਥ ਨਾਲ ਕਰੋ ਤੇ ਖੱਬੇ ਨੂੰ। ਤੁਹਾਨੂੰ ਪਤਾ ਹੈ ਦੁਨੀਆ ਦੀ ਸਭ ਤੋਂ ਬੜੀ ਦੀਨ ਹੈ ਇਸਲਾਮ ਅੱਜ, ਔਰ ਦੁਨੀਆ ਦੀ ਸਭ ਤੋਂ ਬੜੀ NGOs ਮੁਸਲਮਾਨਾਂ ਦੇ ਕੋਲ ਹੈ, ਲੇਕਿਨ ਕਦੀ ਕੋਈ ਫੋਟੋ ਨਹੀਂ ਆਂਦੀ ਕਿ ਉਹਦਾ ਆਟੇ ਦੀ ਥੈਲੀ ਦਿੱਤੀ ਜੀ, ਫਲਾਣੇ ਨੂੰ ਕੰਬਲ ਦਿੱਤਾ। ਕਿਉਂ? ਕਿਉਂਕਿ ਮੇਰੇ ਪਿਆਰੇ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਕਿਸੇ ਨੂੰ ਕੁਝ ਦੇਣ ਤੋਂ ਪਹਿਲਾਂ ਉਹਨੂੰ ਇੱਜ਼ਤ ਦੇਣੀ ਹੈ।
ਕਿਸੇ ਨੂੰ ਕੁਝ ਵੰਡਣ ਤੋਂ ਪਹਿਲਾਂ ਉਹਨੂੰ ਮਾਣ ਵੰਡਣਾ ਹੈ। ਜੇ ਤੁਸੀਂ ਚੰਦ ਟੁਕੜੇ ਦੇ ਕੇ ਉਹਦੀ ਫੋਟੋ ਖਿੱਚ ਕੇ ਅਖਬਾਰ ਚ ਲਾਉਂਦੇ ਹੋ, ਤੁਸੀਂ ਉਹਦੀ ਇੱਜ਼ਤ ਤੇ ਪੈਰ ਰੱਖ ਕੇ ਆਪਣੀ ਇੱਜ਼ਤ ਬਣਾਉਣਾ ਚਾਹੁੰਦੇ ਹੋ, ਇਹਦਾ ਮਤਲਬ ਤੁਸੀਂ ਗਰੀਬ ਦੀ ਮਦਦ ਨਹੀਂ ਕਰਦੇ ਪਏ, ਗਰੀਬ ਦੀ ਤੁਸੀਂ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਦੇ ਹੋ। ਇਸ ਲਈ ਯਾਦ ਰੱਖੋ, ਅਗਰ ਤੁਸੀਂ ਕੁਝ ਚੰਗਾ ਕਰਨਾ ਚਾਹੁੰਦੇ ਹੋ ਤੇ ਚਲੋ ਕੋਈ ਭਾਈ ਭੈਣ ਗਰੀਬ ਹੈ, ਕਦੀ ਜਨਾਨੀ ਨੂੰ ਬਿਨਾਂ ਦੱਸੇ ਆਪਣੀ ਭੈਣ ਨੂੰ 50,000 ਦੇ ਆਏਗਾ ਤੇ ਕੀ ਘਿਸ ਜਾਏਗਾ? ਕਦੀ ਬਿਨਾਂ ਲੋਕਾਂ ਨੂੰ ਦੱਸੇ ਆਪਣੇ ਕਿਸੇ ਗਰੀਬ ਯਾਰ ਦੀ ਜੇਬ ਦੇ ਵਿੱਚ ਅਗਰ ਆਪਣੀ ਸਮਰੱਥਤਾ ਦੇ ਮੁਤਾਬਕ 50,000 ਪਾ ਆਏਗਾ ਤੇ ਕੀ ਘਿਸ ਜਾਏਗਾ ਜੀ? ਉਹ ਕਦੀ ਕਿਸੇ ਰੋਂਦੇ ਨੂੰ ਜਾ ਕੇ ਇਕੱਲਾ ਬਹਿ ਕੇ ਹਸਾ ਦੇਗਾ ਤੇ ਕੀ ਨੁਕਸਾਨ ਹੋ ਜਾਏਗਾ? ਪਤਾ ਤਾਂ ਲੱਗੇ। ਅਗਰ ਤੁਸੀਂ ਨਮਾਜ਼ੀ ਹੋ, ਦੀਨਦਾਰ ਹੋ, ਧਰਮੀ ਲੋਕ ਹੋ, ਚਾਹੇ ਮੁਸਲਮਾਨ ਹੋ, ਹਿੰਦੂ ਹੋ, ਸਿੱਖ ਹੋ, ਜਿਸ ਮਰਜ਼ੀ ਧਰਮ ਦੇ ਮੰਨਣ ਵਾਲੇ ਹੋ, ਤੁਹਾਨੂੰ ਬੜਾ ਆਪਣੇ ਤੇ ਗੁਮਾਨ ਹੈ ਕਿ ਅਸੀਂ ਬੜੀ ਧਰਮ ਦੀ ਸੇਵਾ ਕਰਦੇ ਪਏ ਹਾਂ, ਅਸੀਂ ਬੜੇ ਧਰਮ ਦੇ ਉੱਤੇ ਚੱਲਦੇ ਪਏ ਹਾਂ, ਅਸੀਂ ਬੜੀ ਮਸਜਿਦ ਦੀ ਸੇਵਾ ਕਰਦੇ ਪਏ ਹਾਂ। ਉਹ ਠੀਕ ਹੈ, ਤੁਸੀਂ ਧਰਮ ਦੀ ਸੇਵਾ ਕੀਤੀ ਹੈ, ਲੇਕਿਨ ਜਿਸ ਦਾ ਧਰਮ ਹੈ, ਰੱਬ ਜਿਹਨੂੰ ਕਹਿੰਦੇ ਹਾਂ, ਜਿਹਨੂੰ ਅਕਾਲ ਪੁਰਖ ਕਹਿੰਦੇ ਹਾਂ, ਜਿਹਨੂੰ ਅੱਲਾ ਅੱਲਾ ਕਰਕੇ ਯਾਦ ਕਰਦੇ ਹਾਂ, ਉਹ ਤਾਂ ਕਹਿੰਦਾ ਕਿ ਮੇਰੇ ਬੰਦਿਆਂ ਨੂੰ ਵੀ ਰਾਜ਼ੀ ਰੱਖੋ, ਮੇਰੇ ਬੰਦੇ ਤੁਹਾਡੇ ਤੋਂ ਖੁਸ਼ ਹੈ ਤੇ ਮੈਂ ਖੁਸ਼ ਹਾਂ। ਤੇ ਕਦੀ ਆਪਣੇ ਬਾਪੂ ਨਾਲ ਜੱਫੀ ਪਾਈ ਹੈ? ਉਹ ਕਦੀ ਆਪਣੇ ਪਿਓ ਨੂੰ ਜੱਫੀ ਪਾਈ ਹੈ ਜਾ ਕੇ? ਫਿਰ ਕਾਹਦੀ ਨਮਾਜ਼ ਹੈ? ਕਦੀ ਆਪਣੀ ਮਾਂ ਦੇ ਪੈਰ ਦੱਬੇ ਹੈ? ਕਦੀ ਕਿਸੇ ਆਪਣੇ ਗੁਆਂਢੀ ਦੇ ਨਾਲ ਪਿਆਰ ਮੁਹੱਬਤ ਦੀ ਗੱਲ ਕੀਤੀ ਹੈ? ਕਦੀ ਆਪਣੀ ਬੀਵੀ ਕੋਲ ਚੰਦ ਲਮਹੇ ਬੈਠ ਕੇ ਉਹਦਾ ਦੁੱਖ ਸਾਂਝਾ ਕੀਤਾ ਕਿ ਹਮੇਸ਼ਾ ਲੜਦਾ ਹੀ ਰਿਹਾ ਹੈ? ਕਦੀ ਆਪਣੇ ਬੱਚਿਆਂ ਨਾਲ ਦੋਸਤੀ ਦੀ ਵੀ ਗੱਲ ਕੀਤੀ ਹੈ? ਉਹ ਕਦੀ ਰਾਹ 'ਚ ਕਿਸੇ ਤੁਰੇ ਪਏ ਗਰੀਬ ਬੰਦੇ ਨੂੰ ਬਾਂਹ ਫੜ ਕੇ ਲੈ ਗਏ ਕਿ ਚੱਲ ਤੈਨੂੰ ਮੈਂ ਅੱਜ ਅੱਛੇ ਹੋਟਲ 'ਚ ਰੋਟੀ ਖਵਾਉਣਾ ਹੈ? ਇਹ ਕਹੀ ਜਾਂਦੇ ਹੋ ਕਿ ਅਸੀਂ ਧਰਮੀ ਹੈ, ਧਰਮੀਆਂ ਵਾਲਾ ਕੋਈ ਕੰਮ ਕੀਤਾ ਹੈ? ਉਹ ਕਿਸੇ ਰੋਂਦੇ ਹੋਏ ਨੂੰ ਹਸਾਇਆ ਹੈ? ਗਏ ਹੋ ਕਦੀ ਕਿਸੇ ਐਸੇ ਗਰੀਬ ਦੇ ਘਰ ਲੁੱਕ ਕੇ ਕਿ ਯਾਰ ਆ ਪੈਸੇ ਆਪਣੇ ਕੋਲ ਰੱਖ ਲੈ, ਤੇਰੀ ਕੁੜੀ ਦਾ ਵਿਆਹ ਹੋਣਾ ਹੈ ਤੇ ਲੇਕਿਨ ਕਿਸੇ ਨੂੰ ਦੱਸੀ ਨਾ, ਤੇਰੀ ਇੱਜ਼ਤ ਮੇਰੀ ਇੱਜ਼ਤ ਸਾਂਝੀ ਹੈ? ਕਦੀ ਕੁਝ ਐਸਾ ਕੀਤਾ ਹੈ? ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛੋ ਨਾ। ਆਪਾਂ ਹੀ ਕਹਿੰਦੇ ਰਹਿੰਦੇ ਆ, ਉਹ ਫਲਾਣੇ ਨੇ ਆਹ ਕਰਤਾ, ਫਲਾਣੇ ਨੇ ਆਹ ਕਰਤਾ। ਸੱਚੀ ਸੱਚੀ ਆਪਣੇ ਦਿਲ ਤੇ ਹੱਥ ਰੱਖ ਕੇ ਪੁੱਛੋ ਮਨਾ, ਅਸੀਂ ਅੱਜ ਤੱਕ ਇਨਸਾਨਾਂ ਲਈ ਕੀ ਕੀਤਾ? ਅਸੀਂ ਕੀ